ਬੱਲੇ ਉਹ ਮਿਸਤਰੀ ਤੇਰੇ।
ਦੁੱਧ ਜੀ ਮੱਝ ਦਾ ਲੈ ਕੇ ਆਏ।
ਘੋਗਰ ਹੋਣੀ ਲੱਗੇ ਆ ਹਲਵਾਈ, ਸਾਡੇ ਵੀਰ ਘੋਗਰ ਹੋਣੀ, ਚਾਹ ਬਣ ਰਹੀ ਆ। ਇੱਧਰ ਬਾਈ ਹਲਵਾਈ ਕੱਢ ਰਹੇ ਆ ਜਲੇਬੀਆਂ, ਗਰਮ ਗਰਮ ਜਲੇਬੀ ਚੱਲ ਰਹੀ ਆ। ਇਹ ਆ ਮਦਾਨੀ ਲੱਗੀ ਹੋਈ, ਇਹਨੂੰ ਕਹਿੰਦੇ ਆ ਮਦਾਨੀ। ਆਹ ਬਣਦੀ ਆ ਜਲੇਬੀ ਤਾਜ਼ੀ ਤਾਜ਼ੀ। ਆਹ ਦੇ ਹੁਣ ਇੱਥੇ ਕਰਤੀ ਸ਼ੁਰੂ ਜਲੇਬੀ। ਇੱਧਰ ਚੱਲਦੇ ਆ ਪਕੌੜੇ, ਗਰਮ ਗਰਮ ਪਕੌੜੇ। ਆਹ ਭੱਠੀ ਚੱਲ ਰਹੀ ਆ ਪਕੌੜਿਆਂ ਵਾਲੀ। ਆਹ ਪਏ ਆ ਪਕੌੜੇ, ਗੁਲਾਬ ਜਾਮਣ ਪਕੌੜੇ ਚੱਲ ਰਹੇ ਆ, ਪਨੀਰ ਵਾਲੇ ਪਕੌੜੇ। ਨਾਂ ਤੇਰਾ ਸਿੱਧਾ ਕੀ ਆ ਕੋਕਾ?
ਜੋਗਿੰਦਰ।
ਜੋਗਿੰਦਰ, ਹਾਂ ਵੀ ਸਾਡਾ ਜੋਗਿੰਦਰ ਹਲਵਾਈ। ਹਾਂ ਬਾਈ, ਆਹ ਦੇ ਕਿੰਨਾ ਚੱਲ ਰਹੀ ਆ ਜਲੇਬੀਆਂ, ਪਕੌੜੇ, ਗੋਭੀ ਵਾਲੇ ਪਕੌੜੇ, ਪਾਲਕ ਵਾਲੇ ਪਕੌੜੇ। ਬਹੁਤ ਵਧੀਆ ਹਲਵਾਈ ਆ ਬਾਈ। ਸਾਡੇ ਸਾਰੇ ਵਿਆਹ ਇਹਦੇ ਕਰੇ ਵੇ ਆ, ਮੇਰਾ ਵਿਆਹ ਵੀ, ਭੂਰੇ ਦਾ ਵੀ, ਸਾਡੀਆਂ ਦੋਹਾਂ ਕੁੜੀਆਂ ਦਾ। ਤੇ ਪੂਰੀ ਸਾਡੀ ਉਦੋਂ ਆੜੀ ਹੁੰਦੀ ਸੀ, ਜਵਾਨੀ ਚ ਹੁੰਦੇ ਸੀ ਅਸੀਂ ਪੂਰੇ ਉਦੋਂ। ਉਦੋਂ ਕਹਿੰਦੇ ਸੀ ਪਾਇਆ ਨਾਲ ਸ਼ਰਾਬ ਦੇ ਖੋਆ ਵੀ ਖਾਂਦੇ ਸੀ। ਮੀਟ ਖਾਂਦੇ ਦਾ ਦੇਖਿਆ, ਦਾਲ ਗੰਢਾ ਖਾਂਦੇ ਦਾ ਦੇਖਿਆ ਕਿ ਇਹਨੇ ਖੋਆ ਖਾਂਦੇ ਨਹੀਂ। ਤੜਕੇ ਨੂੰ ਬੁੜੀਆਂ ਕਹਿੰਦੀਆਂ ਖੋਆ, ਮੈਂ ਕਿਹਾ ਹਾਂ ਭਾਈ ਆ ਠੂੰਗੇ ਮਾਰੇ। ਹਾਂ, ਚਲ ਵਾਹਿਗੁਰੂ ਐਂ ਰੱਖੇ ਤੰਦਰੁਸਤੀ, ਚੜ੍ਹਦੀ ਕਲਾ। ਪਕੌੜੇ ਚੱਲ ਰਹੇ ਆ ਬਾਹਰ, ਗਰਮ ਗਰਮ ਨਾਲ ਦੀ ਨਾਲ ਨਿਕਲ ਰਹੇ ਆ। ਇਧਰ ਜਲੇਬੀਆਂ ਬਣ ਰਹੀਆਂ ਨਾਲ ਦੀ ਨਾਲ। ਸਾਰਾ ਸਮਾਨ ਇਹਨਾਂ ਦਾ ਕੋਲੇ ਹੀ ਪਿਆ ਹਲਵਾਈਆਂ ਦਾ। ਤੱਤੀ ਤੱਤੀ ਜਲੇਬੀ ਚੱਲੂ ਨਾਲ ਦੀ ਨਾਲ। ਸਾਡਾ ਮਿਸਤਰੀ ਖੜਾ। ਹਾਂ, ਵਾਹ ਵੀ ਵਾਹ। ਡਿਊਟੀ ਆ ਮਿਸਤਰੀ ਦੀ ਇੱਥੇ ਕੋਲੇ, ਜਲੇਬੀਆਂ ਦੇ ਕੋਲੇ ਡਿਊਟੀ ਆ। ਸਾਡਾ ਹਰਵੰਸ ਚਾਚਾ ਜਾ ਰਿਹਾ ਲੁਧਿਆਣੇ ਵਾਲਾ, ਉਹਦੇ ਸਾਹਮਣੇ।
ਇੱਧਰ ਚੰਨੇ ਹੁਣੀ ਦਿਖਾਉਣਾ, ਚੰਨਾ ਕੀ ਕਰ ਰਿਹਾ ਇੱਧਰ। ਚੰਨਾ ਆਪਦਾ
ਉਹ ਗੱਡੀ ਤੇ ਕਿਹੜਾ ਬੰਦਾ ਵਾ ਯਾਰ? ਉੱਥੇ ਬੈਠ ਕੇ ਚਾਚੀ ਹੁਣ ਕਰਦੇ ਕੀ ਆ ਤੇ
ਆਹ ਲਿਆ ਦੇ ਲੈ, ਚੰਨਾ ਲੈ ਕੇ ਆਉਂਦਾ। ਜਾ ਲਿਆ, ਜਾ ਬੁੜੀਆਂ ਬੈਠੀਆਂ ਆਪਣੀਆਂ ਗੇਟ ਤੇ।
ਯਾਰ, ਫਿਰ ਧੁੱਪੇ ਬੈਠਣਾ।
ਬਾਅਦ ਫਿਰ ਆ ਜਾ ਤੇ ਰੈਂਪੂ ਆਇਆ, ਜਾ ਭੱਜ ਕੇ ਬੁਹਾ ਲਿਆ, ਬੁਹਾ ਲਿਆ, ਬੁਹਾ ਲਿਆ ਭੱਜ ਕੇ। ਆਹ ਖਟਿਆਈ ਪਈ ਆ, ਭੱਜ ਕੇ ਬੁਹਾ ਲਿਆ ਭੱਜ ਕੇ। ਠੀਕ ਆ, ਜਲੇਬੀ ਵਧੀਆ। ਉਹ ਪਿਆਰਾ ਖੜਾ ਸਾਹਮਣੇ ਦਾ। ਪਿਆਰੇ ਖੜ, ਕੀ ਹਾਲ ਆ? ਕਾਇਮ? ਖੜ ਖੜ ਇੱਥੇ, ਖੜ ਇੱਥੇ। ਹਾਂ, ਖੜ ਖੜ ਖੜ। ਹਾਂ, ਸਾਡਾ ਪਿਆਰਾ ਆੜੀ ਯਾਰ। ਹਾਂ, ਕਾਇਮ। ਹੁਣ ਅਸੀਂ ਤੁਰੇ ਫਿਰਦੇ ਆ ਦੋਨੇ। ਪਿਆਰਾ ਵੀ ਢਹਿ ਪਿਆ ਸੀ ਮੰਜੇ ਤੇ। ਠੀਕ ਆ, ਠੀਕ ਆ, ਓਕੇ ਆ। ਹੋਰ ਪੰਮੇ? ਇਹ ਪੰਮਾ ਮੈਤਰੀ ਆ, ਪੰਮੇ ਮੈਤਰੀ ਦੀ ਡਿਊਟੀ ਆ ਇੱਥੇ। ਉਹ ਠੀਕ ਆ। ਹਾਂ, ਨਹੀਂ ਨਹੀਂ, ਵਧੀਆ ਵਧੀਆ, ਚਲਾਓ ਕੰਮ। ਤੱਤੀਆਂ ਤੱਤੀਆਂ ਜਲੇਬੀਆਂ ਦਾ ਸਵਾਦ ਆਉਂਦਾ ਯਾਰ। ਹੋਰ ਟੋੜੇ ਕਿਵੇਂ?
ਠੀਕ ਆ, ਠੀਕ ਆ, ਵਧੀਆ ਵਧੀਆ, ਮਿਹਰਾਂ ਮਿਹਰਾਂ ਤੇਰੀਆਂ।
ਮਿਲ ਪਿਆ ਜਾਂਟਾ ਤੈਨੂੰ? ਮੈਂ ਕਿਹਾ ਜਾਂਟਾ ਮਿਲ ਪਿਆ।
ਉਹ ਮੈਂ ਕਿਹਾ ਮਿਹਰਾਂ ਤੇਰੀਆਂ, ਮਿਹਰਾਂ ਮਿਹਰਾਂ, ਹਾਂ ਮਿਹਰਾਂ ਮਿਹਰਾਂ, ਧੰਨਵਾਦ ਆ ਤੇਰਾ।
ਮੈਂ ਠੀਕ ਆ, ਠੀਕ ਆ, ਠੀਕ ਆ। ਹਾਂ, ਬਸ ਠੀਕ ਆ, ਕੋਈ ਨੀ, ਮਹਾਰਾਜ ਦਾ ਆਪਣਾ ਕਾਹਦਾ।
ਉਹ ਨਹੀਂ, ਫਿਰ ਵੀ ਭਰਾਵਾਂ ਦਾ ਹੁੰਦਾ ਬੜਾ ਫਰਕ ਆ।
ਠੀਕ ਆ, ਠੀਕ ਆ।
ਹੁਣ ਪ੍ਰਸ਼ਾਦਾ ਛਕ ਕੇ ਜਾਵਾਂਗੇ ਹੋਰ।
ਹਾਂ ਹਾਂ, ਪ੍ਰਸ਼ਾਦਾ ਛਕ ਕੇ ਹੀ ਜਾਈਂ, ਮੇਲਾ ਗੇਲਾ ਦੇਖ ਕੇ ਜਾਈਂ।
ਹਾਂ, ਤੇਰੀ ਮਰਜ਼ੀ ਆ, ਦੇਖਦੇ ਆ ਜੇ 10
ਹਾਂ, ਪਾਣੀ ਚੱਲਦਾ ਠੰਡਾ, ਅੱਜ ਸਬੀਲ ਲੱਗੀ ਆ, ਸਬੀਲ ਵੀ ਲੱਗੀ ਆ ਜਲ ਜੀਰੇ ਦੀ। ਹਾਂ, ਜਲ ਜੀਰੇ ਦੀ ਛਬੀਲ ਵੀ ਲੱਗੀ ਆ। ਹੋ ਗਈ ਛਬੀਲ ਸ਼ੁਰੂ ਆਪਣੀ ਕਿ ਨਹੀਂ? ਠੀਕ ਆ, ਠੀਕ ਆ। ਛਬੀਲ ਵੀ ਲੱਗੀ ਆ ਬਾਈ, ਜਲ ਜੀਰੇ ਦੀ ਛਬੀਲ ਲੱਗੀ ਸਾਹਮਣੇ, ਠੰਡਾ ਪਾਣੀ।